ਅਸੀਂ ਦੇਖਦੇ ਹਾਂ ਪਵਿੱਤਰ ਵਚਨ ਸਾਨੂੰ ਕੀ ਸਿਖਾਉਂਦਾ ਹੈ। ਅੱਜ ਆਪਾਂ ਦੇਖਦੇ ਹਾਂ ਓਲਡ ਟੈਸਟਾਮੈਂਟ ਦੇ ਵਿੱਚ, ਪੁਰਾਣੇ ਨੇਮ ਦੇ ਵਿੱਚ ਆਪਾਂ ਆਉਂਦੇ ਹਾਂ ਤੇ ਉੱਥੇ ਆਪਾਂ ਦੇਖਦੇ ਹਾਂ ਦਾਨੀਅਲ ਦੀ ਕਿਤਾਬ, ਉਹਦਾ ਪੰਜ ਨੰਬਰ ਅਧਿਆਏ, Book of Daniel chapter number five, ਉਹਦੀ ਇੱਕ ਨੰਬਰ ਆਇਤ ਤੋਂ, ਫਰਸਟ ਵਰਸ ਤੋਂ ਅਸੀਂ ਸਟਾਰਟ ਕਰਾਂਗੇ। ਇੱਥੇ ਲਿਖਿਆ ਆ, ਬੇਲਸ਼ੱਸਰ ਨੇ ਨਸ਼ਾ ਚੱਖਦੇ ਹੋਏ ਆਖਿਆ, ਆਗਿਆ ਦਿੱਤੀ ਕਿ ਸੋਨੇ ਤੇ ਚਾਂਦੀ ਦੇ ਭਾਂਡੇ ਜਿਹੜੇ ਨਬੂਕਦਨੱਸਰ ਉਹਦੇ ਪਿਤਾ ਨੇ ਯਰੂਸ਼ਲਮ ਦੀ ਹੈਕਲ ਵਿੱਚੋਂ ਕੱਢੇ ਸਨ, ਲਿਆਂਦੇ ਜਾਣ, ਤਾਂ ਜੋ ਰਾਜਾ ਤੇ ਉਹਦੇ ਪ੍ਰਧਾਨ ਤੇ ਉਹਦੀਆਂ ਰਾਣੀਆਂ ਤੇ ਉਹਦੀਆਂ ਰਖੇਲਾਂ ਉਹਨਾਂ ਵਿੱਚੋਂ ਨਸ਼ਾ ਪੀਣ। ਤਾਂ ਉਹ ਸੋਨੇ ਦੇ ਭਾਂਡਿਆਂ ਨੂੰ ਜਿਹੜੇ ਪਰਮੇਸ਼ਵਰ ਦੇ ਭਵਨ ਦੀ ਹੈਕਲ ਵਿੱਚੋਂ ਜੋ ਯਰੂਸ਼ਲਮ ਵਿੱਚ ਹੈ ਕੱਢੇ ਗਏ ਸਨ ਲਿਆਏ, ਅਤੇ ਰਾਜਾ ਤੇ ਉਹਦੇ ਪ੍ਰਧਾਨਾਂ, ਉਹਦੀਆਂ ਰਾਣੀਆਂ ਤੇ ਉਹਦੀਆਂ ਰਖੇਲਾਂ ਨੇ ਉਹਨਾਂ ਵਿੱਚੋਂ ਪੀਤੀ। ਉਹਨਾਂ ਨੇ ਸ਼ਰਾਬ ਪੀਤੀ ਅਤੇ ਸੋਨੇ, ਚਾਂਦੀ, ਪਿੱਤਲ, ਲੋਹੇ, ਕਾਠ ਤੇ ਪੱਥਰ ਦੇ ਦਿਉਤਿਆਂ ਦੀ ਵਡਿਆਈ ਕੀਤੀ। ਸੋ ਅਸੀਂ ਇਹ ਪਹਿਲੀਆਂ ਚਾਰ ਆਇਤਾਂ ਪੜ੍ਹੀਆਂ ਆ। ਇਹਦੇ ਵਿੱਚ ਇੱਕ ਰਾਜਾ ਆ ਜਿਹਦਾ ਨਾਂ ਆ ਬੇਲਸ਼ੱਸਰ। ਇਹ ਨਬੂਕਦਨੱਸਰ ਦਾ ਮੁੰਡਾ ਆ। ਨਬੂਕਦਨੱਸਰ ਵੀ ਇੱਕ ਰਾਜਾ ਸੀਗਾ ਇਸ ਤੋਂ ਪਹਿਲਾਂ, ਇਹ ਉਸੇ ਦਾ ਮੁੰਡਾ ਆ। ਇਹਨੇ ਇੱਕ ਦਾਵਤ ਕੀਤੀ ਆ, ਹਜ਼ਾਰ ਜਣਿਆਂ ਦੀ ਇੱਕ ਪਾਰਟੀ ਇਹਨੇ ਰੱਖੀ ਆ, ਔਰ ਉਹ ਪਾਰਟੀ ਦੇ ਵਿੱਚ ਨਸ਼ਾ ਚੱਲ ਰਿਹਾ ਹੈ, ਉੱਥੇ ਸ਼ਰਾਬ ਦਾ ਸੇਵਨ ਕੀਤਾ ਜਾ ਰਿਹਾ ਹੈ। ਔਰ ਆਗਿਆ ਕੀ ਦੇ ਰਿਹਾ ਆ ਇਹ ਕਿ ਜਿਹੜੇ ਪਰਮੇਸ਼ਵਰ ਦੀ ਹੈਕਲ ਦੇ ਵਿੱਚੋਂ ਭਾਂਡੇ, ਕਹਿੰਦਾ ਮੇਰੇ ਪਿਤਾ ਨੇ ਕੱਢ ਕੇ ਲਿਆਂਦੇ ਸੀ ਯਰੂਸ਼ਲਮ ਦੇ ਵਿੱਚੋਂ, ਜਿਹੜੇ ਭਾਂਡੇ ਉਹਦੇ ਪਿਤਾ ਨੇ ਕੱਢੇ ਸੀ ਯਰੂਸ਼ਲਮ ਦੀ ਹੈਕਲ ਲਿਖਿਆ, ਹੈਕਲ ਦਾ ਮਤਲਬ ਹੁੰਦਾ ਮੰਦਰ, ਟੈਂਪਲ, ਪਵਿੱਤਰ ਸਥਾਨ। ਤਾਂ ਕਹਿੰਦਾ ਜਿਹੜੇ ਭਾਂਡੇ ਯਰੂਸ਼ਲਮ ਦੇ ਪਵਿੱਤਰ ਮੰਦਰ ਦੇ ਵਿੱਚੋਂ ਕੱਢ ਕੇ ਮੇਰੇ ਪਿਤਾ ਨੇ ਲਿਆਂਦੇ ਸੀਗੇ, ਉਹ ਇੱਥੇ ਪੇਸ਼ ਕੀਤੇ ਜਾਣ, ਉਹ ਲਿਆਂਦੇ ਜਾਣ, ਤੇ ਇਹ ਲੋਕ ਜਿਨ੍ਹਾਂ ਨੂੰ ਮੈਂ ਸੱਦਾ ਦਿੱਤਾ, ਚਾਹੇ ਉਹ ਰਾਣੀਆਂ ਆ, ਚਾਹੇ ਉਹਦੇ ਕੁਛ ਫਰੈਂਡ ਆ, ਚਾਹੇ ਉਹਦੀਆਂ ਰਖੇਲਾਂ ਆ, ਅਸੀਂ ਸਾਰੇ ਇਹਨਾਂ ਭਾਂਡਿਆਂ ਦੇ ਵਿੱਚ ਨਸ਼ੇ ਦਾ ਸੇਵਨ ਕਰਾਂਗੇ। ਤੇ ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਉਹ ਲਿਆਂਦੇ ਗਏ ਤੇ ਉਹਨਾਂ ਨੇ ਉਦਾਂ ਹੀ ਕੀਤਾ ਜਿੱਦਾਂ ਰਾਜੇ ਦੀ ਇੱਛਾ ਸੀਗੀ। ਸੋ ਇਹ ਬਹੁਤ ਵੱਡਾ ਉਹਨਾਂ ਨੇ ਗੁਨਾਹ ਕੀਤਾ ਹੈ ਕਿ ਪਰਮੇਸ਼ਵਰ ਦੇ ਘਰ ਦੇ ਭਾਂਡੇ ਆ ਤੇ ਉਹਨਾਂ ਦੇ ਵਿੱਚ ਗਲਤ ਚੀਜ਼ਾਂ ਜਿਹੜੀਆਂ ਆ ਉਹਨਾਂ ਨੂੰ ਪਰੋਸਿਆ ਗਿਆ ਤੇ ਉਹਨਾਂ ਦਾ ਸੇਵਨ ਕੀਤਾ ਗਿਆ ਆ। ਔਰ ਪਰਮੇਸ਼ਵਰ ਦੇ ਘਰ ਦੇ ਭਾਂਡਿਆਂ ਨੂੰ ਬੇਪਤ ਕੀਤਾ ਤੇ ਸਿਫਤ ਸਲਾਹ ਕਿਹਦੀ ਕੀਤੀ ਗਈ? ਉਹਨਾਂ ਨੇ ਸ਼ਰਾਬ ਪੀਤੀ ਅਤੇ ਸੋਨੇ, ਚਾਂਦੀ, ਪਿੱਤਲ, ਲੋਹੇ, ਕਾਠ ਤੇ ਪੱਥਰ ਦੇ ਦੇਵਤਿਆਂ ਦੀ ਵਡਿਆਈ ਕੀਤੀ। ਜਿਹੜੀਆਂ ਚੀਜ਼ਾਂ ਬੇਜਾਨ ਆ ਉਹਨਾਂ ਦੀ ਵਡਿਆਈ ਕੀਤੀ। ਸੋ ਇੱਥੇ ਇੱਕ ਚੀਜ਼ ਸਮਝਣ ਵਾਲੀ ਹੈ, ਉਹ ਸਮਝਣ ਵਾਲੀ ਗੱਲ ਇਹ ਆ, ਇਹ ਬੇਸ਼ੱਕ ਇੱਕ ਸਟੋਰੀ ਆ, ਜਦੋਂ ਅਸੀਂ ਇਹਨੂੰ ਅੱਗੇ ਜਾ ਕੇ ਦੇਖਾਂਗੇ ਸਾਨੂੰ ਇਹਦਾ ਰਿਜ਼ਲਟ ਵੀ ਨਜ਼ਰ ਆਊਗਾ। ਪਰ ਇੱਥੇ ਨਾਲ ਦੀ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ, ਜੇਕਰ ਅਸੀਂ ਭਾਂਡੇ ਆ ਤੇ ਅਸੀਂ ਕਿਹਦੇ ਹੱਥਾਂ ਦੇ ਭਾਂਡੇ ਆ? ਪਰਮੇਸ਼ਵਰ ਦੇ, ਠੀਕ ਹੈ? ਤੇ ਜਦੋਂ ਬੱਚਾ ਪੈਦਾ ਹੁੰਦਾ ਉਹ ਪਵਿੱਤਰ ਹੁੰਦਾ ਆ, ਉਹਦੇ ਅੰਦਰ ਕੋਈ ਹੇਰ ਫੇਰ ਨਹੀਂ ਹੁੰਦੀ। ਉਹ ਪਰਮੇਸ਼ਵਰ ਦੇ ਘਰੋਂ ਆਇਆ ਆ, ਪਰਮੇਸ਼ਵਰ ਦੀ ਹਜ਼ੂਰੀ ਚੋਂ ਆਇਆ, ਪਰਮੇਸ਼ਵਰ ਨੇ ਉਹਨੂੰ ਪਵਿੱਤਰਤਾਈ ਬਖਸ਼ੀ ਆ। ਇੱਕ ਸ਼ੁੱਧ ਭਾਂਡਾ ਹੁੰਦਾ ਆ ਉਹ। ਉਹਦੇ ਬਾਅਦ ਵਿੱਚ ਉਹਦੇ ਵਿੱਚ ਸਾਰੀਆਂ ਚੀਜ਼ਾਂ ਪਾ ਕੇ ਸਰਵ ਕੀਤੀਆਂ ਜਾਂਦੀਆਂ ਆ। ਮਾਂ ਪਿਓ ਪਹਿਲਾਂ ਸਰਵ ਕਰਨਾ ਸ਼ੁਰੂ ਕਰਦੇ ਉਹਦੇ ਅੰਦਰ। ਕੋਈ ਸੱਚ ਪਾਉਂਦਾ ਆ ਉਸ ਭਾਂਡੇ ਦੇ ਅੰਦਰ, ਕੋਈ ਝੂਠ ਪਾਉਂਦਾ ਆ, ਕੋਈ ਫਰੇਬ ਪਾਉਂਦਾ ਆ, ਕੋਈ ਕਿਸੇ ਤਰ੍ਹਾਂ ਦੀ ਸਿੱਖਿਆ ਉਹਨੂੰ ਸਿਖਾਉਂਦਾ ਤੇ ਕੋਈ ਕਿਸੇ ਤਰ੍ਹਾਂ ਦੀ। ਇੱਕ ਸ਼ੁੱਧ ਭਾਂਡੇ ਦੇ ਵਿੱਚ ਕੀ ਪਾ ਕੇ ਪਰੋਸਿਆ ਜਾ ਰਿਹਾ ਆ, ਇਹ ਸਾਡੇ ਤੇ ਡਿਪੈਂਡ ਕਰਦਾ। ਉਹ ਵਲਸ਼ਲ ਧੁਰੋਂ ਨਹੀਂ ਸਿੱਖ ਕੇ ਆਇਆ। ਬੱਚਾ ਪੈਦਾ ਹੋਇਆ ਨਾ, ਤੁਸੀਂ ਉਹਨੂੰ ਘਰ ਵਿੱਚ ਸਾਰੇ ਅੰਗਰੇਜ਼ੀ ਬੋਲਣਗੇ ਤੇ ਬੱਚੇ ਨੇ ਅੰਗਰੇਜ਼ੀ ਬੋਲਣ ਲੱਗ ਜਾਣਾ। ਉਹਨੂੰ ਸਕੂਲ ਜਾ ਕੇ ਹੀ ਅੰਗਰੇਜ਼ੀ ਨਹੀਂ ਆਉਂਦੀ, ਘਰ ਦੇ ਵਾਤਾਵਰਣ ਚੋਂ ਹੀ ਉਹ ਸਿੱਖ ਲੈਂਦਾ ਆ। ਘਰ 'ਚ ਸਾਰੇ ਗਾਲਾਂ ਕੱਢਦੇ ਆ ਤੇ ਬੱਚੇ ਨੇ ਆਟੋਮੈਟਿਕ ਗਾਲਾਂ ਹੀ ਕੱਢਣੀਆਂ ਆ। ਘਰ ਵਿੱਚ ਸਾਰੇ ਬਾਣੀ ਪੜ੍ਹਦੇ ਆ, ਇੱਕ ਦੂਜੇ ਨੂੰ ਜੀ ਹਜ਼ੂਰੀ ਕਰਦੇ ਆ, ਸਤਿਕਾਰ ਕਰਦੇ ਇੱਕ ਦੂਜੇ ਦਾ, ਤੇ ਬੱਚੇ ਨੇ ਵੀ ਸਤਿਕਾਰ ਹੀ ਕਰਨਾ ਆ। ਅਗਰ ਪਿਤਾ ਆਪਣੀ ਮਾਤਾ ਨੂੰ ਤੂੰ ਕਹਿ ਕੇ ਬੋਲੇਗਾ ਤੇ ਤੁਹਾਡਾ ਬੱਚਾ ਵੀ ਤੂੰ ਕਹਿ ਕੇ ਬੋਲੇਗਾ। ਅਗਰ ਉਹ ਪਿਤਾ ਨੂੰ ਆਪਣੀ ਮਾਤਾ ਨੂੰ ਤੁਸੀਂ ਕਹਿ ਕੇ ਬਜ਼ੁਰਗਾਂ ਨੂੰ ਬੋਲਦਾ ਦੇਖੇਗਾ ਤਾਂ ਛੋਟਾ ਬੱਚਾ ਵੀ ਬਜ਼ੁਰਗਾਂ ਨੂੰ ਤੁਸੀਂ ਕਹਿ ਕੇ ਬੋਲੇਗਾ। ਉਹ ਸਾਡੇ ਤੋਂ ਸਿੱਖਦੇ ਆ। ਡਿਪੈਂਡ ਕਰਦਾ ਕਿ ਅਸੀਂ ਪਰਮੇਸ਼ਵਰ ਦੇ ਭਾਂਡਿਆਂ ਦੇ ਵਿੱਚ ਕੀ ਪਰੋਸ ਰਹੇ ਆ। ਅਸੀਂ ਪਰਮੇਸ਼ਵਰ ਦੇ ਭਾਂਡੇ ਆ, ਸਾਡੇ ਬੱਚੇ ਪਰਮੇਸ਼ਵਰ ਦੇ ਭਾਂਡੇ ਆ। ਅਸੀਂ ਆਪਣੇ ਵਿੱਚ ਕੀ ਪਰੋਸ ਰਹੇ ਆ ਤੇ ਆਪਣੇ ਬੱਚਿਆਂ ਵਿੱਚ ਕੀ ਪਰੋਸ ਰਹੇ ਆ, ਇਹ ਸਾਡੇ ਤੇ ਨਿਰਭਰ ਕਰਦਾ ਆ। ਅਰੇ ਇੱਥੇ ਦੀ ਕੀਤੀ ਜਿਹੜੀਆਂ ਬੇਜਾਨ ਚੀਜ਼ਾਂ ਆ, ਵਚਨ ਵਿੱਚ ਲਿਖਿਆ ਕੀ ਤੁਸੀਂ ਮੇਰਾ ਮੰਦਰ ਨਹੀਂ? ਕੀ ਤੁਹਾਡਾ ਸਰੀਰ ਮੇਰੇ ਆਤਮਾ ਦੇ ਰਹਿਣੇ ਦਾ ਘਰ ਨਹੀਂ? ਲਿਖਿਆ ਕਿ ਨਹੀਂ ਲਿਖਿਆ? ਅਸਲੀ ਮੰਦਰ ਇਹ ਆ ਜਿੱਥੇ ਪਰਮੇਸ਼ਵਰ ਦਾ ਆਤਮਾ ਵਾਸ ਕਰਦਾ ਆ, ਜਿੱਥੇ ਪਰਮੇਸ਼ਵਰ ਰਹਿਣਾ ਚਾਹੁੰਦੇ ਆ। ਜੇਕਰ ਅਸੀਂ ਇਸ ਮੰਦਰ ਦੇ ਅੰਦਰ ਗੰਦ ਪਾਵਾਂਗੇ, ਗੰਦਗੀ ਖਿਲਾਰਾਂਗੇ, ਗਲਤ ਚੀਜ਼ਾਂ, ਗਲਤ ਸੋਚਾਂ ਰੱਖਾਂਗੇ, ਗਲਤ ਖਿਆਲ, ਵਿਭਚਾਰ ਵਾਲੇ ਖਿਆਲ, ਲੜਾਈਆਂ ਝਗੜਿਆਂ ਵਾਲੇ ਖਿਆਲ, ਨਿੰਦਿਆ ਚੁਗਲੀ ਵਾਲੀਆਂ ਚੀਜ਼ਾਂ ਅਸੀਂ ਰੱਖਾਂਗੇ, ਜਿਹੜਾ ਅਸਲੀ ਭਾਂਡਾ ਆ ਉਹਦੇ ਵਿੱਚ ਗੰਦਗੀ, ਪਾ ਕੇ, ਜਿੱਥੇ ਪਰਮੇਸ਼ਵਰ ਨੇ ਵਾਸ ਕਰਨਾ ਉਹਦੇ ਅੰਦਰ ਗੰਦਗੀ ਖਿਲਾਰ ਕੇ, ਤੇ ਬਾਹਰ ਅਸੀਂ ਹੋਰ ਬੇਜਾਨ ਚੀਜ਼ਾਂ ਦੀ ਅਸੀਂ ਪੂਜਾ ਕਰਦੇ ਫਿਰਦੇ ਹਾਂ। ਕੀ ਇਹ ਮੂਰਖਪੁਣਾ ਨਹੀਂ ਆ ਕਿ ਅਸੀਂ ਜਿਉਂਦੇ ਹਾਂ ਔਰ ਅਸੀਂ ਪਰਮੇਸ਼ਵਰ ਦੇ ਹੱਥਾਂ ਦੀ ਰਚਨਾ ਆ? ਪਰਮੇਸ਼ਵਰ ਸਾਡੇ ਅੰਦਰ ਵਾਸ ਕਰਨਾ ਚਾਹੁੰਦਾ ਆ। ਉਹਨੇ ਬਣਾਇਆ ਸਾਨੂੰ ਇਸ ਲਈ ਕਿ ਉਹ ਸਾਡੇ ਅੰਦਰ ਵਾਸ ਕਰੇ, ਅਸੀਂ ਉਹਦੀ ਮਹਿਮਾ ਕਰੀਏ, ਸਾਡੇ ਰਾਹੀਂ ਉਹ ਆਪਣੇ ਕੰਮਾਂ ਨੂੰ ਪ੍ਰਗਟ ਕਰੇ। ਤੇ ਅਸੀਂ ਆਪਣੇ ਆਪ ਨੂੰ ਅਸ਼ੁੱਧ ਕਰ ਲੈਂਦੇ ਆ ਤੇ ਅਸ਼ੁੱਧ ਚੀਜ਼ਾਂ ਨੂੰ ਅਸੀਂ ਪੂਜਣਾ ਸ਼ੁਰੂ ਕਰ ਦਿੰਨੇ ਆ। ਸਾਨੂੰ ਸਮਝ ਪ੍ਰਾਪਤ ਕਰਨ ਦੀ ਜ਼ਰੂਰਤ ਹੈ, ਸਾਨੂੰ ਗਿਆਨ ਹਾਸਲ ਕਰਨ ਦੀ ਜ਼ਰੂਰਤ ਆ। ਸਾਨੂੰ ਬਾਹਰਲੀਆਂ ਚੀਜ਼ਾਂ ਦੀ ਸਫਾਈ ਕਰਨ ਦੇ ਨਾਲੋਂ, ਬਹੁਤ ਸਾਰੇ ਲੋਕ ਆ ਉਹ ਧਾਰਮਿਕ ਸਥਾਨਾਂ ਤੇ ਜਾ ਕੇ ਬਹੁਤ ਸਫਾਈ ਕਰਦੇ ਆ, ਬਹੁਤ ਚੰਗੀ ਗੱਲ ਆ, ਉੱਥੇ ਸੰਗਤਾਂ ਆਉਂਦੀਆਂ ਆ, ਇੱਥੇ ਆਪਾਂ ਆਉਂਦੇ ਆ, ਆਪਾਂ ਇੱਥੇ ਸਫਾਈ ਨਹੀਂ ਰੱਖਾਂਗੇ ਤਾਂ ਚੰਗੀ ਗੱਲ ਨਹੀਂ ਆ। ਪਰ ਜੇਕਰ ਆਪਾਂ ਸਿਰਫ ਇੱਥੇ ਸਫਾਈ ਰੱਖੀਏ ਤੇ ਆਪਣੇ ਮਨ ਦੀ ਸਫਾਈ ਨਾ ਕਰੀਏ, ਫਿਰ ਤੁਹਾਨੂੰ ਕੋਈ ਫਾਇਦਾ ਮਿਲੂਗਾ? ਫਿਰ ਤੁਹਾਨੂੰ ਕੋਈ ਫਾਇਦਾ ਨਹੀਂ ਮਿਲਣਾ। ਸੋ ਜ਼ਰੂਰੀ ਆ ਕਿ ਜਦੋਂ ਆਪਾਂ ਬਾਹਰਲੀ ਸਫਾਈ ਦਾ ਖਿਆਲ ਕਰਦੇ, ਉਦੋਂ ਨਾਲ ਨਾਲ ਅੰਦਰ ਦੀ ਸਫਾਈ ਵੀ ਕਰੀਏ। ਝਾੜੂ ਫੇਰਦਿਆਂ ਹੋਇਆਂ ਆਪਾਂ ਇਹ ਵੀ ਪ੍ਰਾਰਥਨਾ ਕਰ ਸਕਦੇ, ਪ੍ਰਭੂ ਜਿੱਦਾਂ ਮੈਂ ਇਹ ਬਾਹਰੋਂ ਸੁੰਬਰ ਰਿਹਾ ਆ ਕੂੜਾ, ਪ੍ਰਭੂ ਤੁਸੀਂ ਮੇਰੇ ਅੰਦਰੋਂ ਕੂੜਾ ਸੁੰਬਰ ਦਿਓ। ਜਿੱਦਾਂ ਇਹ ਬਾਹਰੋਂ ਗੰਦਗੀ ਇਕੱਠੀ ਕਰਕੇ ਮੈਂ ਸਿੱਟ ਰਿਹਾ ਆ, ਪਿਤਾ ਪਰਮੇਸ਼ਵਰ ਮੇਰੀ ਅੰਦਰਲੀ ਗੰਦਗੀ ਨੂੰ ਵੀ ਇਕੱਠੇ ਕਰਕੇ ਬਾਹਰ ਕੱਢ ਦਿਓ। ਜਿੱਦਾਂ ਇਹ ਵਿਹੜਾ ਸਾਫ਼ ਹੋ ਗਿਆ, ਪਿਤਾ ਮੇਰੇ ਮਨ ਦਾ ਵਿਹੜਾ ਵੀ ਸਾਫ਼ ਹੋ ਜੇ। ਬਰਤਨ ਧੋਂਦਿਆਂ ਵੀ ਤੁਸੀਂ ਪ੍ਰਾਰਥਨਾ ਕਰ ਸਕਦੇ ਆ ਕਿ ਜਿੱਦਾਂ ਮੈਂ ਇਹਨਾਂ ਭਾਂਡਿਆਂ ਨੂੰ ਖੁਦਾ ਲਿਸ਼ਕਾ ਰਿਹਾ, ਸਾਫ਼ ਕਰ ਰਿਹਾ, ਤੁਸੀਂ ਮੈਂ ਤੁਹਾਡਾ ਭਾਂਡਾ ਆ, ਮੇਰੀ ਵੀ ਸਫਾਈ ਕਰੋ, ਮੈਨੂੰ ਵੀ ਧੋ ਮਾਂਜ ਕੇ ਸਵਾਰ ਦਿਓ, ਮੇਰੇ ਅੰਦਰ ਪਾਈ ਹੋਈ ਕੋਈ ਚੀਜ਼ ਵੀ ਖਰਾਬ ਨਾ ਹੋਵੇ, ਇਸ ਭਾਂਡੇ ਦੇ ਵਿੱਚ ਚੰਗੀਆਂ ਚੀਜ਼ਾਂ ਪਰੋਸੀਆਂ ਜਾਣ। ਕਰ ਸਕਦੇ ਕਿ ਨਹੀਂ ਕਰ ਸਕਦੇ? ਕੱਪੜੇ ਧੋਂਦਿਆਂ ਵੀ ਪ੍ਰਾਰਥਨਾ ਕੀਤੀ ਜਾ ਸਕਦੀ ਕਿ ਜਿੱਦਾਂ ਇੱਦਾਂ ਕੱਪੜਿਆਂ ਦੀ ਮੈਲ ਨਿਕਲ ਰਹੀ ਆ, ਮੇਰੇ ਅੰਦਰੋਂ ਵੀ ਮੈਲ ਨਿਕਲ ਜੇ। ਜਿੱਦਾਂ ਇਹਨਾਂ ਕੱਪੜਿਆਂ ਦੇ ਦਾਗ ਮੈਂ ਲਾਹ ਰਿਹਾ, ਪਿਤਾ ਮੇਰੇ ਮਨ ਦੇ, ਮੇਰੇ ਆਤਮਾ ਦੇ ਦਾਗ ਤੁਸੀਂ ਲਾਹ ਦਿਓ। ਤਾਂ ਤੁਹਾਡਾ ਮਨ ਚਾਹੀਦਾ ਪ੍ਰਾਰਥਨਾ ਕਰਨ ਵਾਲਾ। Any time, anywhere, in any situation, ਕਿਸੇ ਵੀ ਸਮੇਂ, ਕਿਸੇ ਵੀ ਤਰੀਕੇ ਦੇ ਨਾਲ, ਕਿਸੇ ਵੀ ਹਾਲਾਤ ਵਿੱਚ ਤੁਸੀਂ ਪ੍ਰਾਰਥਨਾ ਕਰ ਸਕਦੇ ਆ। ਤੁਹਾਡਾ ਮਨ ਕਨੈਕਟ ਚਾਹੀਦਾ ਹੈ, ਜੁੜਿਆ ਹੋਣਾ ਚਾਹੀਦਾ। ਲਿਖਿਆ ਨਿਰੰਤਰ ਪ੍ਰਾਰਥਨਾ ਕਰਦੇ ਰਹੋ। ਨਿਰੰਤਰ ਪ੍ਰਾਰਥਨਾ ਦਾ ਮਤਲਬ ਇਹ ਨਹੀਂ ਹੈ ਕਿ ਚੌਵੀ ਆਵਰ ਸੱਤ ਡੇਜ਼ ਤੁਸੀਂ ਬਾਈਬਲ ਨੂੰ ਪਿਕ ਕਰਕੇ ਤੁਰੇ ਫਿਰਨਾ ਆ ਤੇ ਤੁਸੀਂ ਪ੍ਰਾਰਥਨਾ ਹੀ ਕਰੀ ਜਾ ਰਹੇ ਆ ਕਿ ਤੁਸੀਂ ਯਿਸੂ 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 ਕਰੀ ਜਾ ਰਹੇ ਹੋ। ਨਿਰੰਤਰ ਪ੍ਰਾਰਥਨਾ ਦਾ ਮਤਲਬ ਆ ਤੁਹਾਡੇ ਕੰਮ ਹੀ ਤੁਹਾਡੀ ਪ੍ਰਾਰਥਨਾ ਬਣ ਜਾਣ।
ਤੁਹਾਡਾ ਉੱਠਣਾ ਬੈਠਣਾ ਪ੍ਰਾਰਥਨਾ ਹੋ ਜਵੇ, ਤੁਹਾਡਾ ਤੁਰਨਾ ਫਿਰਨਾ ਪ੍ਰਾਰਥਨਾ ਹੋ ਜਵੇ, ਤੁਹਾਡਾ ਬੋਲਣਾ ਚੱਲਣਾ ਪ੍ਰਾਰਥਨਾ ਹੋ ਜਵੇ। ਜੇ ਤੁਸੀਂ ਮੰਨ ਲਓ ਸਵੇਰ ਨੂੰ ਦੋ ਘੰਟੇ ਪ੍ਰਾਰਥਨਾ ਕੀਤੀ, ਰਾਤ ਨੂੰ ਦੋ ਘੰਟੇ ਪ੍ਰਾਰਥਨਾ ਕੀਤੀ, ਗੱਲ-ਗੱਲ ਤੇ ਤੁਸੀਂ ਗਾਲ ਕੱਢਦੇ ਹੋ, ਗੱਲ-ਗੱਲ ਤੇ ਤੁਸੀਂ ਕਿਸੇ ਨੂੰ ਦੋਸ਼ ਲਾਉਂਦੇ ਹੋ, ਹਰ ਥਾਂ ਤੇ ਤੁਸੀਂ ਧੋਖਾ ਕਰਨ ਦੇ ਲਈ ਤਿਆਰ ਹੋ, ਮਨ ਚੋਂ ਹੇਰਾ ਫੇਰੀਆਂ ਨਹੀਂ ਕੱਢੀਆਂ, ਤੁਸੀਂ ਕੀ ਸੋਚਦੇ ਹੋ ਸਵੇਰ ਦੀ ਪ੍ਰਾਰਥਨਾ ਤੇ ਸ਼ਾਮ ਦੀ ਪ੍ਰਾਰਥਨਾ ਸਾਰਥੀ ਹੋ ਜੂਗੀ? ਨਹੀਂ, ਉਹਦਾ ਕੋਈ ਵੀ ਰਿਜ਼ਲਟ ਨਹੀਂ ਆਉਣਾ। ਅਸੀਂ ਫੁੱਲ ਟਾਈਮ ਪ੍ਰਾਰਥਨਾ ਦੇ ਵਿੱਚ ਰਹਿ ਸਕਦੇ ਹਾਂ। ਅਗਰ ਮੈਂ ਕਿਸੇ ਦੇ ਘਰ ਵਿੱਚ ਕੰਮ ਕਰਦਾ ਜਾਂ ਕਿਸੇ ਦੀ ਅਧੀਨਗੀ ਦੇ ਵਿੱਚ, ਕਿਸੇ ਦੀ ਫੈਕਟਰੀ 'ਚ ਕੰਮ ਕਰਦਾ, ਮੈਂ ਵਫਾਦਾਰੀ ਨਾਲ ਕੰਮ ਕਰਾਂ, ਮੈਂ ਉਸ ਥਾਂ ਦੀ ਸੁੱਖ ਮਨਾਵਾਂ ਕਿ ਪਰਮੇਸ਼ਵਰ ਇਹ ਥਾਂ ਤੁਸੀਂ ਮੈਨੂੰ ਦਿੱਤਾ ਜਿੱਥੇ ਮੇਰੀ ਰੋਟੀ ਪਾਈ ਆ ਤੁਸੀਂ, ਇਹ ਕਾਰੋਬਾਰ ਸਦਾ ਚੱਲਦਾ ਰਵੇ ਕਿਉਂਕਿ ਇਸ ਕਾਰੋਬਾਰ ਚੋਂ ਮੇਰਾ ਘਰ ਚੱਲ ਰਿਹਾ ਆ। ਪਰਮੇਸ਼ਵਰ ਇਹ ਤਾਂ ਉਹ ਨਦੀ ਆ ਜੇ ਇਸ ਨਦੀ ਚੋਂ ਮੈਂ ਵੀ ਪੀਂਦਾ ਆ ਤੇ ਬਹੁਤ ਸਾਰੇ ਹੋਰ ਵੀ ਪੀਂਦੇ ਆ। ਪਰ ਜੇਕਰ ਅਸੀਂ ਜਿੱਥੇ ਕੰਮ ਕਰ ਰਹੇ ਹਾਂ ਅਸੀਂ ਉਸ ਮਾਲਕ ਦੀਆਂ ਖੁਣਸਾਂ ਕੱਢਦੇ ਹਾਂ, ਉਸ ਮਾਲਕ ਦੇ ਅਗੇਂਸਟ ਬੋਲਦੇ ਹਾਂ, ਅਸੀਂ ਉੱਥੇ ਦੇ ਜਿਹੜੇ ਇੰਪਲੋਇਜ਼ ਆ ਉਹਨਾਂ ਦੇ ਅਗੇਂਸਟ ਬੋਲਦੇ ਹਾਂ, ਉੱਥੋਂ ਚੀਜ਼ਾਂ ਚੱਕਣ ਦੀ ਕੋਸ਼ਿਸ਼ ਕਰਦੇ ਜਾਂ ਉੱਥੋਂ ਦੇ ਨੁਕਸਾਨ ਕਰੀ ਜਾਂਦੇ ਹਾਂ ਔਰ ਸਾਨੂੰ ਕੋਈ ਫਰਕ ਨਹੀਂ ਪੈਂਦਾ, ਫਿਰ ਚਰਚ ਆਉਣ ਦਾ ਵੀ ਕੋਈ ਫਾਇਦਾ ਨਹੀਂ, ਫਿਰ ਧਾਰਮਿਕ ਸਥਾਨਾਂ ਤੇ ਜਾਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਸਾਨੂੰ ਇਦਾਂ ਲੱਗਦਾ ਕੋਈ ਗੱਲ ਨਹੀਂ, ਇਹ ਚੀਜ਼ ਟੁੱਟੀ ਹੈ, ਕੁਰਸੀ ਟੁੱਟ ਗਈ, ਕਿਹੜਾ ਸਾਡੀ ਹੈ, ਸਾਨੂੰ ਥੋੜੀ ਕੋਈ ਫਰਕ ਪੈਣਾ, ਮਾਲਕ ਨੇ ਲਿਆਉਣੀ ਆ। ਮੇਜ਼ ਟੁੱਟ ਗਿਆ, ਸਾਨੂੰ ਕੀ ਫਰਕ, ਕੋਈ ਚੀਜ਼ ਖਰਾਬ ਹੋ ਗਈ, ਸਾਨੂੰ ਕੀ ਫਰਕ, ਕਿਉਂਕਿ ਅਸੀਂ ਉਹਨੂੰ ਕਦੀ ਆਪਣਾ ਸਮਝਿਆ ਹੀ ਨਹੀਂ। ਅਰ ਬਹੁਤ ਸਾਰੇ ਲੋਕੀ ਕਹਿੰਦੇ ਆ ਕਿ ਜਦੋਂ ਅਸੀਂ ਕਮਾਈ ਕਰਕੇ ਘਰ ਲਿਆਉਂਦੇ ਸਾਨੂੰ ਪਤਾ ਹੀ ਨਹੀਂ ਲੱਗਦਾ ਆਉਂਦੀ ਕਦੋਂ ਤੇ ਜਾਂਦੀ ਕਦੋਂ, ਟਿਕਦੇ ਨਹੀਂ। ਕਿਉਂ ਨਹੀਂ ਟਿਕਦੇ? ਕਿਉਂਕਿ ਤੁਹਾਡੇ ਮਨ ਸਾਫ਼ ਨਹੀਂ ਆ। ਤੁਸੀਂ ਜਿੱਥੋਂ ਕਮਾਈ ਲੈ ਕੇ ਆਏ ਹੋ ਤੁਸੀਂ ਉੱਥੇ ਦੀ ਸ਼ੁਕਰਗੁਜ਼ਾਰੀ ਕਦੀ ਕੀਤੀ ਨਹੀਂ, ਤੁਸੀਂ ਧੰਨਵਾਦ ਨਹੀਂ ਕਦੀ ਕੀਤਾ ਪਰਮੇਸ਼ਵਰ ਦਾ, ਤੁਸੀਂ ਉਸ ਮਾਲਕ ਦੀ ਜਿਹਦੇ ਅਧੀਨਗੀ 'ਚ ਤੁਸੀਂ ਕੰਮ ਕਰਦੇ ਹੋ ਕਦੀ ਸਲਾਮਤੀ ਨਹੀਂ ਮੰਗੀ ਉਸ ਮਾਲਕ ਦੀ। ਕਿੱਦਾਂ ਤੁਹਾਡੇ ਘਰ ਵਿੱਚ ਉਹ ਪੈਸਾ ਟਿਕ ਸਕਦਾ ਜਿਹੜਾ ਨਿੰਦਿਆ ਕਰਕੇ ਕਮਾਇਆ, ਜਿਹੜਾ ਚੋਰੀਆਂ ਹੇਰਾਫੇਰੀਆਂ ਕਰਕੇ ਕਮਾਇਆ? ਚੋਰਾਂ ਦੇ ਘਰ 'ਚ ਸਿਆਣੇ ਕਹਿੰਦੇ ਦੀਵੇ ਨਹੀਂ ਬਲਦੇ, ਤਾਂ ਕਿੱਦਾਂ ਦੀਵਾ ਬਲ ਸਕਦਾ ਆ? ਜੇ ਆਪਾਂ ਕਿਤੇ ਕੰਮ ਕਰਦੇ ਆ ਉੱਥੇ ਅਸੀਂ ਮਨ ਲਾ ਕੇ ਕੰਮ ਨਹੀਂ ਕਰਦੇ ਤਾਂ ਅਸੀਂ ਚੋਰ ਆ। ਅਗਰ ਅਸੀਂ ਕੰਮ ਚੋਰ ਆ ਤਦ ਵੀ ਅਸੀਂ ਚੋਰ ਹੀ ਆ। ਕਿ ਮਾਲਕ ਦੇਖਦਾ ਆ ਤੇ ਅਸੀਂ ਲਿਖਣ ਲੱਗ ਜਾਂਦੇ ਆ, ਮਾਲਕ ਦੇਖਦਾ ਤੇ ਅਸੀਂ ਕੰਮ ਕਰਨ ਲੱਗ ਜਾਂਦੇ ਹਾਂ, ਮਾਲਕ ਗਿਆ ਤੇ ਅਸੀਂ ਢੋਅ ਲਾ ਕੇ ਬਹਿ ਜਾਂਦੇ ਆ, ਮਾਲਕ ਗਿਆ ਤੇ ਅਸੀਂ ਟਾਈਮ ਵੇਸਟ ਕਰਨ ਚਲੇ ਜਾਂਦੇ, ਮਾਲਕ ਮਾਲਕ ਗਿਆ ਤੇ ਅਸੀਂ ਮੋਬਾਈਲ ਤੇ ਗੇਮ ਖੇਡਣ ਲੱਗ ਗਏ, ਮਾਲਕ ਗਿਆ ਤੇ ਅਸੀਂ ਫੋਨ ਕਿਸੇ ਹੋਰ ਨੂੰ ਲਾ ਕੇ ਬੈਠ ਗਏ, ਮਾਲਕ ਆਇਆ ਤੇ ਫਟਾਫਟ ਅਸੀਂ ਕਰਨ ਲੱਗ ਗਏ। ਕੈਮਰਾ ਲੱਗਾ ਆ ਤੇ ਕੰਮ ਹੋ ਰਿਹਾ, ਕੈਮਰਾ ਨਹੀਂ ਲੱਗਾ ਤੇ ਐਸ਼ ਹੋ ਰਹੀ। ਤਾਂ ਕੀ ਇਹ ਚੋਰੀ ਨਹੀਂ? ਸਮੇਂ ਦੀ ਚੋਰੀ। ਤੁਸੀਂ ਮੋਬਾਈਲ ਤੇ ਗੇਮ ਖੇਡਣ ਦੀ ਤਨਖਾਹ ਤੁਹਾਨੂੰ ਕੋਈ ਨਹੀਂ ਦਿੰਦਾ, ਮੋਬਾਈਲ ਤੇ ਗੱਪਾਂ ਮਾਰਨ ਦੀ ਤਨਖਾਹ ਕੋਈ ਨਹੀਂ ਤੁਹਾਨੂੰ ਦਿੰਦਾ ਕਿ ਤੁਸੀਂ ਘਰੇ ਤੁਹਾਡਾ ਜੀ ਨਹੀਂ ਲੱਗਦਾ ਤੇ ਆ ਕੇ ਆਫਿਸ ਦੇ ਵਿੱਚ ਦਿਲ ਲਾਓ ਤੇ ਮੌਜਾਂ ਕਰੋ, ਕੋਈ ਤਨਖਾਹ ਨਹੀਂ ਦਿੰਦਾ। ਤੁਹਾਨੂੰ ਰੱਖਿਆ ਆ ਕਿ ਤੁਸੀਂ ਕੰਮ ਕਰੋ, ਔਰ ਤੁਸੀਂ ਕੰਮ ਨਹੀਂ ਕਰਦੇ ਫਿਰ ਵੀ ਤਨਖਾਹ ਲੈਂਦੇ ਹੋ, ਇਟ ਮੀਨ ਉਹ ਚੋਰੀ ਦੀ ਕਮਾਈ ਆ, ਤੇ ਚੋਰ ਦੇ ਘਰ 'ਚ ਦੀਵਾ ਬਲ ਨਹੀਂ ਸਕਦਾ। ਤਾਂ ਇਸ ਲਈ ਜਿੱਥੇ ਵੀ ਤੁਸੀਂ ਜਾਂਦੇ ਹੋ ਵਫਾਦਾਰੀ ਦੇ ਨਾਲ ਕੰਮ ਕਰੋ, ਪਰਮੇਸ਼ਵਰ ਦਾ ਭੈ ਰੱਖ ਕੇ ਕੰਮ ਕਰੋ। ਕੈਮਰੇ ਲੱਗਣ ਜਾਂ ਨਾ ਲੱਗਣ ਕੋਈ ਫਰਕ ਨਹੀਂ ਪੈਂਦਾ, ਸਾਡੀ ਵਫਾਦਾਰੀ ਆਲ ਦਾ ਟਾਈਮ ਸੇਮ ਹੋਣੀ ਚਾਹੀਦੀ ਆ। ਕਿਸੇ ਨਾਲ ਗੱਲ ਕਰਦੇ ਹੋ ਤਾਂ ਅਦਬ ਸਤਿਕਾਰ ਨਾਲ ਗੱਲ ਕਰੋ, ਸੁਣਨ ਵਾਲੇ ਨੂੰ ਵੀ ਮਜ਼ਾ ਆਵੇ ਕਿ ਵਾਕਿਆ ਹੀ ਮੈਂ ਕਿਸੇ ਬੰਦੇ ਨਾਲ ਗੱਲ ਕਰ ਰਿਹਾ ਹਾਂ। ਤੁਹਾਨੂੰ ਵੀ ਗੱਲ ਕਰਕੇ ਪਛਤਾਉਣਾ ਨਾ ਪਵੇ ਕਿ ਮੇਰੇ ਮੂੰਹ ਚੋਂ ਇਹ ਗੱਲ ਨਿਕਲ ਗਈ, ਹੁਣ ਪਤਾ ਨਹੀਂ ਕੀ ਹੋਣਾ। ਬਹੁਤ ਗੱਲਾਂ ਇਹੋ ਜਿਹੀਆਂ ਹੁੰਦੀਆਂ ਜੋਸ਼ ਵਿੱਚ ਤੁਸੀਂ ਕਰ ਜਾਂਦੇ ਆ, ਬਾਅਦ ਵਿੱਚ ਕਹਿੰਦੇ ਇਹ ਨਹੀਂ ਮੈਨੂੰ ਕਰਨੀ ਚਾਹੀਦੀ ਸੀ, ਇਹਦਾ ਮਤਲਬ ਇਹ ਗਲਤ ਸੀਗੀ। ਤਾਂ ਜਦੋਂ ਤੁਸੀਂ ਸੋਚ ਕੇ ਬੋਲਦੇ ਆ, ਸੋਚ ਕੇ ਕੰਮ ਕਰਦੇ ਆ, ਉਹ ਸਾਰਾ ਕੰਮ ਤੁਹਾਡਾ ਪ੍ਰਾਰਥਨਾ ਹੀ ਬਣ ਜਾਂਦਾ ਹੈ। ਰੋਟੀ ਖਾਣ ਲੱਗੇ ਸ਼ੁਕਰ ਕਰਕੇ ਬੁਰਕੀ ਤੋੜੋ, ਕੱਪੜੇ ਪਾਉਣ ਲੱਗੇ ਸ਼ੁਕਰ ਕਰੋ ਕਿ ਪਰਮੇਸ਼ਵਰ ਨੇ ਤੁਹਾਨੂੰ ਦਿੱਤੇ ਆ। ਸੌਣ ਲੱਗੇ ਆ ਸ਼ੁਕਰ ਕਰੋ ਕਿ ਪਰਮੇਸ਼ਵਰ ਨੇ ਤੁਹਾਨੂੰ ਬਿਸਤਰਾ ਨਸੀਬ ਫਰਮਾਇਆ ਆ। ਛੱਤ ਵੱਲ ਧਿਆਨ ਜਾਂਦਾ ਤਾਂ ਸ਼ੁਕਰ ਕਰੋ ਕਿ ਸਿਰ ਤੇ ਛੱਤ ਆ। ਹਰ ਚੀਜ਼ ਦੇ ਲਈ ਸ਼ੁਕਰਗੁਜ਼ਾਰੀ ਕਰੋ, ਇਹਨਾਂ ਚੱਲ ਰਹੇ ਸਾਹਾਂ ਦੇ ਲਈ ਸ਼ੁਕਰਗੁਜ਼ਾਰੀ ਕਰੋ, ਔਰ ਤੁਸੀਂ ਦੇਖਿਓ ਕਿੱਦਾਂ ਬਰਕਤਾਂ ਤੁਹਾਡੇ ਘਰ ਵਿੱਚ ਨਾ ਆਉਣਗੀਆਂ। ਨਹੀਂ ਮਿਲਦੀਆਂ ਤੇ ਨਾ ਸ਼ੁਕਰਿਆਂ ਨੂੰ ਨਹੀਂ ਮਿਲਦੀਆਂ, ਅਕਿਰਤ ਘਣਾਂ ਨੂੰ ਨਹੀਂ ਮਿਲਦੀਆਂ। ਜਿਹੜਾ ਕੀਤੇ ਦਾ ਗੁਣ ਨਾ ਜਾਣੇ ਉਹਨੂੰ ਅਕਿਰਤ ਘਣ ਕਹਿੰਦੇ ਆ। ਜਿਹੜਾ ਚੀਜ਼ ਲੈ ਕੇ ਸ਼ੁਕਰਗੁਜ਼ਾਰੀ ਨਾ ਕਰੇ ਉਹਨੂੰ ਨਾ ਸ਼ੁਕਰਾ ਕਹਿੰਦੇ ਆ। ਤੇ ਜੇ ਕੋਈ ਜਣਾ ਅਕਿਰਤ ਘਣ ਤੇ ਨਾ ਸ਼ੁਕਰਾ ਆ, ਉਹਦੇ ਜੀਵਨ 'ਚ ਬਰਕਤ ਠਹਿਰਦੀ ਨਹੀਂ ਤੇ ਨਵੀਂ ਬਰਕਤ ਮਿਲਦੀ ਨਹੀਂ। ਅਗਰ ਅਸੀਂ ਚਾਹੁੰਦੇ ਸਾਨੂੰ ਨਵੀਆਂ ਨਵੀਆਂ ਬਰਕਤਾਂ ਮਿਲਣ ਤਾਂ ਜੋ ਪਹਿਲਾਂ ਆ ਉਹਦੇ ਲਈ ਧੰਨਵਾਦ ਕਰਦੇ ਰਹੋ। ਔਰ ਯਾਦ ਰੱਖੋ ਕਿ ਅਸੀਂ ਪਰਮੇਸ਼ਵਰ ਦੇ ਘਰ ਦੇ ਭਾਂਡੇ ਆ। ਅਸੀਂ ਇਹਨਾਂ ਭਾਂਡਿਆਂ ਵਿੱਚ ਬੁਰੀਆਂ ਚੀਜ਼ਾਂ ਨਹੀਂ ਸਰਵ ਕਰਨੀਆਂ, ਇਹਨਾਂ ਵਿੱਚ ਅਸੀਂ ਚੰਗੀਆਂ ਚੀਜ਼ਾਂ ਹੀ ਸਰਵ ਕਰਨੀਆਂ ਆ। ਔਰ ਸਾਡੇ ਬੱਚੇ ਵੀ ਪਰਮੇਸ਼ਵਰ ਦੇ ਭਾਂਡੇ ਆ, ਉਹਨਾਂ ਦੇ ਵਿੱਚ ਵੀ ਅਸੀਂ ਚੰਗੀਆਂ ਚੀਜ਼ਾਂ ਹੀ ਸਰਵ ਕਰਨੀਆਂ ਆ। ਇਹ ਸਾਡੀ ਜੌਬ ਆ। ਹਾਲੇਲੂਇਆ।